ਹੁਣ ਇੱਕ ਅਜਿਹਾ ਸਕੂਟਰ ਆ ਗਿਆ ਹੈ ਜੋ ਕਿ ਪਾਣੀ ਦੇ ਨਾਲ ਚੱਲੇ। ਜੀ ਹਾਂ, ਪੈਟਰੋਲ ਅਤੇ ਡੀਜ਼ਲ ਦੀਆਂ ਵਧਦੀਆਂ ਕੀਮਤਾਂ ਕਾਰਨ ਲੋਕਾਂ ਨੇ ਇਲੈਕਟ੍ਰਿਕ ਵਾਹਨ ਖਰੀਦਣੇ ਸ਼ੁਰੂ ਕਰ ਦਿੱਤੇ ਨੇ, ਪਰ ਜੇ ਤੁਸੀਂ ਬਿਜਲੀ ਤੋਂ ਵੀ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਪਾਣੀ ਨਾਲ ਚੱਲਣ ਵਾਲੇ ਸਕੂਟਰ ਕਿਵੇਂ ਦੇ ਰਹਿਣਗੇ? ਤੁਹਾਨੂੰ ਇਹ ਪੜ੍ਹ ਕੇ ਹੈਰਾਨੀ ਹੋਈ ਹੋਵੇਗੀ ਕਿ ਸਕੂਟਰ ਪਾਣੀ ਤੇ ਕਿਵੇਂ ਚੱਲ ਸਕਦਾ ਹੈ, ਪਰ ਇਸ ਚੀਜ਼ ਨੂੰ ਸੰਭਵ ਬਣਾਉਣ ਦਾ ਕੰਮ ਇੱਕ ਭਾਰਤੀ ਕੰਪਨੀ ਜੋਈ ਬਾਈਕ ਵੱਲੋਂ ਕੀਤਾ ਗਿਆ। ਜੋਈ ਨੇ ਪਾਣੀ ਨਾਲ ਚੱਲਣ ਵਾਲੇ ਸਕੂਟਰ ਦਾ ਕੰਸੈਪਟ ਪੇਸ਼ ਕੀਤਾ। ਆਓ ਜਾਣਦੇ ਹਾਂ ਸਕੂਟਰ ਪਾਣੀ ਨਾਲ ਕਿਵੇਂ ਚੱਲਦਾ ਹੈ। ਜੋਈ ਈ ਬਾਈਕ ਦੀ ਮੂਲ company World Wizard hydrogen fuel cell ਅਤੇ ਇਲੈਕਟ੍ਰੋਲਾਈਜ਼ਰ ਤਕਨੀਕ ਤੇ ਕੰਮ ਕਰ ਰਹੀ ਹੈ। ਇਸ ਤਕਨੀਕ ਤਹਿਤ ਸਕੂਟਰ ਪਾਣੀ ਨਾਲ ਚੱਲਦਾ ਹੈ। ਹਾਈਡਰੋ ਟੈਕਨੋਲੋਜੀ ਭਾਰਤ ਵਿੱਚ ਸਾਫ਼ ਗਤੀਸ਼ੀਲਤਾ 'ਚ ਮਹੱਤਵਪੂਰਨ ਭੂਮਿਕਾ ਨਿਭਾ ਸਕਦੀ ਹੈ। ਇਸ ਨਾਲ ਪ੍ਰਦੂਸ਼ਣ ਤੋਂ ਬਚਣ 'ਚ ਮਦਦ ਮਿਲੇਗੀ, ਵਾਤਾਵਰਣ ਨੂੰ ਬਚਾਉਣਾ ਵੀ ਆਸਾਨ ਹੋਏਗਾ। ਜੋਏ ਈ ਬਾਈਕ ਨੇ ਇਸ ਸਾਲ ਭਾਰਤ ਮੋਬਿਲਿਟੀ ਸ਼ੋਅ 'ਚ ਪਾਣੀ ਨਾਲ ਚੱਲਣ ਵਾਲਾ ਸਕੂਟਰ ਪੇਸ਼ ਕੀਤਾ ਹੈ। ਸਕੂਟਰ ਡਿਸਟਿਲਡ ਵਾਟਰ ਤੇ ਚੱਲਦਾ ਹੈ। ਸਕੂਟਰ ਦੀ ਤਕਨੀਕ ਪਾਣੀ ਦੇ ਅਣੂਆਂ ਨੂੰ ਤੋੜਦੀ ਹੈ, ਇਸ ਤੋਂ ਹਾਈਡਰੋਜਨ ਦੇ ਅਣੂਆਂ ਨੂੰ ਵੱਖ ਕਰਦੀ ਹੈ। ਜਦੋਂ ਹਾਈਡਰੋਜਨ ਵੱਖ ਹੋ ਜਾਂਦੇ ਤੇ ਸਕੂਟਰ ਹਾਈਡਰੋਜਨ ਨੂੰ ਬਾਲਣ ਵਜੋਂ ਵਰਤਦਾ ਹੈ, ਤਦ ਹੀ ਸਕੂਟਰ ਚੱਲਦਾ ਹੈ। ਡਰਾਈਵਿੰਗ ਲਾਇਸੈਂਸ ਦੀ ਨਹੀਂ ਹੈ ਲੋੜ। ਜੀ ਹਾਂ, ਪਾਣੀ ਨਾਲ ਚੱਲਣ ਵਾਲਾ ਸਕੂਟਰ ਟੌਪ ਸਪੀਡ ਦੇ ਲਿਹਾਜ਼ ਨਾਲ ਐਡਵਾਂਸ ਨਹੀਂ ਹੈ। ਇਸ ਦੀ ਟੌਪ ਸਪੀਡ 25 ਕਿਲੋਮੀਟਰ ਪ੍ਰਤੀ ਘੰਟਾ ਹੈ। ਇਸ ਦੀ ਸਪੀਡ ਘੱਟ ਹੈ, ਇਸ ਲਈ ਤੁਹਾਨੂੰ ਇਸ ਨੂੰ ਚਲਾਉਣ ਲਈ ਡਰਾਈਵਿੰਗ ਲਾਇਸੈਂਸ ਦੀ ਵੀ ਲੋੜ ਨਹੀਂ ਹੈ। ਤੁਸੀਂ ਇਸ ਨੂੰ ਬਿਨਾਂ ਡਰਾਈਵਿੰਗ ਲਾਇਸੈਂਸ ਚਲਾ ਸਕਦੇ ਹੋ। ਕਈ ਆਟੋਮੋਬਾਈਲ ਕੰਪਨੀਆਂ ਹਾਈਡਰੋਜਨ ਤੇ ਚੱਲਣ ਵਾਲੇ ਵਾਹਨ ਬਣਾਉਣ ਤੇ ਕੰਮ ਕਰ ਰਹੀਆਂ ਨੇ। ਮੀਡੀਆ ਰਿਪੋਰਟਾਂ ਮੁਤਾਬਕ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਸਕੂਟਰ 1 ਲੀਟਰ ਪਾਣੀ ਤੇ 150 ਕਿਲੋਮੀਟਰ ਦੀ ਦੂਰੀ ਤੈਅ ਕਰੇਗਾ। ਫਿਲਹਾਲ ਇਹ ਇੱਕ ਪ੍ਰੋਟੋਟਾਈਪ ਹੈ, ਜਿਸ ਦਾ ਮਤਲਬ ਹੈ ਕਿ ਇਹ ਸਕੂਟਰ ਅਜੇ ਵਿਕਰੀ ਲਈ ਉਪਲਬਧ ਨਹੀਂ ਹੈ। ਇਸ ਦੀ ਤਕਨੀਕ ਤੇ ਕੰਮ ਅਜੇ ਵੀ ਚੱਲ ਰਿਹਾ ਹੈ। ਜਦੋਂ ਕੰਪਨੀ ਆਪਣਾ ਉਤਪਾਦਨ ਮਾਡਲ ਵਿਕਸਿਤ ਕਰਨ 'ਚ ਸਫਲ ਹੁੰਦੀ ਹੈ ਤਾਂ ਇਸ ਨੂੰ ਆਮ ਲੋਕਾਂ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਹੁਣ ਇੱਕ ਅਜਿਹਾ ਸਕੂਟਰ ਆ ਗਿਆ ਹੈ ਜੋ ਕਿ ਪਾਣੀ ਦੇ ਨਾਲ ਚੱਲੇ। ਜੀ ਹਾਂ, ਪੈਟਰੋਲ ਅਤੇ ਡੀਜ਼ਲ ਦੀਆਂ ਵਧਦੀਆਂ ਕੀਮਤਾਂ ਕਾਰਨ ਲੋਕਾਂ ਨੇ ਇਲੈਕਟ੍ਰਿਕ ਵਾਹਨ ਖਰੀਦਣੇ ਸ਼ੁਰੂ ਕਰ ਦਿੱਤੇ ਨੇ, ਪਰ ਜੇ ਤੁਸੀਂ ਬਿਜਲੀ ਤੋਂ ਵੀ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਪਾਣੀ ਨਾਲ ਚੱਲਣ ਵਾਲੇ ਸਕੂਟਰ ਕਿਵੇਂ ਦੇ ਰਹਿਣਗੇ? ਤੁਹਾਨੂੰ ਇਹ ਪੜ੍ਹ ਕੇ ਹੈਰਾਨੀ ਹੋਈ ਹੋਵੇਗੀ ਕਿ ਸਕੂਟਰ ਪਾਣੀ ਤੇ ਕਿਵੇਂ ਚੱਲ ਸਕਦਾ ਹੈ, ਪਰ ਇਸ ਚੀਜ਼ ਨੂੰ ਸੰਭਵ ਬਣਾਉਣ ਦਾ ਕੰਮ ਇੱਕ ਭਾਰਤੀ ਕੰਪਨੀ ਜੋਈ ਬਾਈਕ ਵੱਲੋਂ ਕੀਤਾ ਗਿਆ। ਜੋਈ ਨੇ ਪਾਣੀ ਨਾਲ ਚੱਲਣ ਵਾਲੇ ਸਕੂਟਰ ਦਾ ਕੰਸੈਪਟ ਪੇਸ਼ ਕੀਤਾ। ਆਓ ਜਾਣਦੇ ਹਾਂ ਸਕੂਟਰ ਪਾਣੀ ਨਾਲ ਕਿਵੇਂ ਚੱਲਦਾ ਹੈ। ਜੋਈ ਈ ਬਾਈਕ ਦੀ ਮੂਲ company World Wizard hydrogen fuel cell ਅਤੇ ਇਲੈਕਟ੍ਰੋਲਾਈਜ਼ਰ ਤਕਨੀਕ ਤੇ ਕੰਮ ਕਰ ਰਹੀ ਹੈ। ਇਸ ਤਕਨੀਕ ਤਹਿਤ ਸਕੂਟਰ ਪਾਣੀ ਨਾਲ ਚੱਲਦਾ ਹੈ। ਹਾਈਡਰੋ ਟੈਕਨੋਲੋਜੀ ਭਾਰਤ ਵਿੱਚ ਸਾਫ਼ ਗਤੀਸ਼ੀਲਤਾ 'ਚ ਮਹੱਤਵਪੂਰਨ ਭੂਮਿਕਾ ਨਿਭਾ ਸਕਦੀ ਹੈ। ਇਸ ਨਾਲ ਪ੍ਰਦੂਸ਼ਣ ਤੋਂ ਬਚਣ 'ਚ ਮਦਦ ਮਿਲੇਗੀ, ਵਾਤਾਵਰਣ ਨੂੰ ਬਚਾਉਣਾ ਵੀ ਆਸਾਨ ਹੋਏਗਾ। ਜੋਏ ਈ ਬਾਈਕ ਨੇ ਇਸ ਸਾਲ ਭਾਰਤ ਮੋਬਿਲਿਟੀ ਸ਼ੋਅ 'ਚ ਪਾਣੀ ਨਾਲ ਚੱਲਣ ਵਾਲਾ ਸਕੂਟਰ ਪੇਸ਼ ਕੀਤਾ ਹੈ। ਸਕੂਟਰ ਡਿਸਟਿਲਡ ਵਾਟਰ ਤੇ ਚੱਲਦਾ ਹੈ। ਸਕੂਟਰ ਦੀ ਤਕਨੀਕ ਪਾਣੀ ਦੇ ਅਣੂਆਂ ਨੂੰ ਤੋੜਦੀ ਹੈ, ਇਸ ਤੋਂ ਹਾਈਡਰੋਜਨ ਦੇ ਅਣੂਆਂ ਨੂੰ ਵੱਖ ਕਰਦੀ ਹੈ। ਜਦੋਂ ਹਾਈਡਰੋਜਨ ਵੱਖ ਹੋ ਜਾਂਦੇ ਤੇ ਸਕੂਟਰ ਹਾਈਡਰੋਜਨ ਨੂੰ ਬਾਲਣ ਵਜੋਂ ਵਰਤਦਾ ਹੈ, ਤਦ ਹੀ ਸਕੂਟਰ ਚੱਲਦਾ ਹੈ। ਡਰਾਈਵਿੰਗ ਲਾਇਸੈਂਸ ਦੀ ਨਹੀਂ ਹੈ ਲੋੜ। ਜੀ ਹਾਂ, ਪਾਣੀ ਨਾਲ ਚੱਲਣ ਵਾਲਾ ਸਕੂਟਰ ਟੌਪ ਸਪੀਡ ਦੇ ਲਿਹਾਜ਼ ਨਾਲ ਐਡਵਾਂਸ ਨਹੀਂ ਹੈ। ਇਸ ਦੀ ਟੌਪ ਸਪੀਡ 25 ਕਿਲੋਮੀਟਰ ਪ੍ਰਤੀ ਘੰਟਾ ਹੈ। ਇਸ ਦੀ ਸਪੀਡ ਘੱਟ ਹੈ, ਇਸ ਲਈ ਤੁਹਾਨੂੰ ਇਸ ਨੂੰ ਚਲਾਉਣ ਲਈ ਡਰਾਈਵਿੰਗ ਲਾਇਸੈਂਸ ਦੀ ਵੀ ਲੋੜ ਨਹੀਂ ਹੈ। ਤੁਸੀਂ ਇਸ ਨੂੰ ਬਿਨਾਂ ਡਰਾਈਵਿੰਗ ਲਾਇਸੈਂਸ ਚਲਾ ਸਕਦੇ ਹੋ। ਕਈ ਆਟੋਮੋਬਾਈਲ ਕੰਪਨੀਆਂ ਹਾਈਡਰੋਜਨ ਤੇ ਚੱਲਣ ਵਾਲੇ ਵਾਹਨ ਬਣਾਉਣ ਤੇ ਕੰਮ ਕਰ ਰਹੀਆਂ ਨੇ। ਮੀਡੀਆ ਰਿਪੋਰਟਾਂ ਮੁਤਾਬਕ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਸਕੂਟਰ 1 ਲੀਟਰ ਪਾਣੀ ਤੇ 150 ਕਿਲੋਮੀਟਰ ਦੀ ਦੂਰੀ ਤੈਅ ਕਰੇਗਾ। ਫਿਲਹਾਲ ਇਹ ਇੱਕ ਪ੍ਰੋਟੋਟਾਈਪ ਹੈ, ਜਿਸ ਦਾ ਮਤਲਬ ਹੈ ਕਿ ਇਹ ਸਕੂਟਰ ਅਜੇ ਵਿਕਰੀ ਲਈ ਉਪਲਬਧ ਨਹੀਂ ਹੈ। ਇਸ ਦੀ ਤਕਨੀਕ ਤੇ ਕੰਮ ਅਜੇ ਵੀ ਚੱਲ ਰਿਹਾ ਹੈ। ਜਦੋਂ ਕੰਪਨੀ ਆਪਣਾ ਉਤਪਾਦਨ ਮਾਡਲ ਵਿਕਸਿਤ ਕਰਨ 'ਚ ਸਫਲ ਹੁੰਦੀ ਹੈ ਤਾਂ ਇਸ ਨੂੰ ਆਮ ਲੋਕਾਂ ਵਿੱਚ ਪੇਸ਼ ਕੀਤਾ ਜਾ ਸਕਦਾ ਹੈ।